ਇੱਥੇ ਤੇ ਇੱਕ ਨਾ 5-7 ਦਿਨ ਹੋ ਗਏ, ਇਹ ਹਫ਼ਤਾ ਹੀ ਹੋ ਗਿਆ, ਇੰਨਾ ਸਿਆਪਾ ਪਿਆ ਫੇਸਬੁੱਕ ਤੇ, ਅਹੇ ਸਾਗਰ ਦੀ ਵਹੁਟੀ ਇੰਡੀਕਾ ਚਲਾਉਣਾ ਸਿੱਖ ਗਈ। ਉਹ ਬੜਾ ਮੈਂ ਨਾ ਬੱਚਾ ਬੱਚਾ ਸ਼ੇਅਰ ਕਰਨ ਡਿਆ, ਪਤਾ ਨਹੀਂ ਉਹ ਕੀ ਚਲਾਉਣਾ ਸਿੱਖ ਗਈ। ਆ ਸਾਡੀਆਂ ਧੀਆਂ ਭੈਣਾਂ ਜਹਾਜ਼ ਚਲਾਉਂਦੀਆਂ। ਮੈਂ ਆਸਟ੍ਰੇਲੀਆ ਨੂੰ ਗਿਆ ਸੀਗਾ ਤੇ ਜਿਹੜੇ ਜਹਾਜ਼ ਵਿੱਚ ਅਸੀਂ ਬੈਠੇ ਸੀ, ਉਹਦੀ ਪਾਇਲਟ ਪੰਜਾਬੀ ਲੜਕੀ ਸੀ। ਉਹ ਸਾਡਾ ਪਹਿਰਾਵਾ ਵੇਖ ਕੇ ਮੁੜ ਕੇ ਸਾਡਾ ਸਿੰਗਾਪੁਰ ਦੇ ਵਿੱਚ ਸਟੇ ਸੀਗਾ, ਉਹ ਸਾਨੂੰ ਬਾਅਦ ਦੇ ਵਿੱਚ ਉਹ ਲੜਕੀ ਮਿਲੀ, ਉਹ ਪੰਜਾਬਣ ਸੀ। ਉਹ ਸਾਡੀਆਂ ਲੜਕੀਆਂ ਜਹਾਜ਼ ਚਲਾਉਂਦੀਆਂ, ਅਸੀਂ ਨਹੀਂ ਕਦੇ ਕਿਹਾ। ਉਹ ਸਾਗਰ ਦੀ ਵਹੁਟੀ ਇੰਡੀਕਾ ਮਾਡਲ ਚਲਾਉਣਾ ਸਿੱਖ ਗਈ ਹੈ, 2002 ਮਾਡਲ। ਉਹ ਲੋਕਾਂ ਨੇ ਲਾਲਾ ਲਾਲਾ ਕਰਤੀ, ਬੱਲੇ ਬੱਲੇ। ਮੈਂ ਕਿਹਾ ਵੀ ਭਾਈ, ਚੰਗੀ ਗੱਲ ਨੂੰ ਕੋਈ ਪ੍ਰਮੋਟ ਨਹੀਂ ਕਰਦਾ। ਮੈਂ ਹੱਦ ਹੋ ਗਈ ਭਈ, ਸ਼ਰਮ ਆਉਂਦੀ। ਇੱਕ ਚਿੱਟੀ ਦਾੜ੍ਹੀ ਵਾਲਾ ਬਜ਼ੁਰਗ, ਉਹ ਦੋਵੇਂ ਜੀ ਵੀਡੀਓ ਪਾਉਣ ਡਿਆ ਫੇਸਬੁੱਕ ਤੇ, ਦੋਵੇਂ ਜੀ। ਉਹ ਆਪਣੀ ਨਾ ਲਾਗੇ ਬੈਠੀ ਘਰ ਵਾਲੀ ਨੂੰ ਦੱਸਣ ਡਿਆ ਵੀ ਸਾਗਰ ਦੀ ਵਹੁਟੀ ਤੇ ਇੰਡੀਕਾ ਚਲਾਉਣਾ ਸਿੱਖ ਗਈ ਤੇ ਤੂੰ ਨਹੀਂ ਕੁਝ ਸਿੱਖੀ। ਮੈਂ ਕਿਹਾ, ਬਾਬਾ, ਚਿੱਟਾ ਤੇਰਾ ਦਾੜ੍ਹਾ, ਇੱਕ ਵਾਲ ਕਾਲਾ ਵਿੱਚ ਹੈ ਨਹੀਂ, ਤੈਨੂੰ ਇਹ ਗੱਲ ਕਰਨ ਤੋਂ ਪਹਿਲਾਂ 100 ਵਾਰੀ ਸ਼ਰਮ ਆਉਣੀ ਚਾਹੀਦੀ ਸੀ। ਪਰ ਮੈਂ ਬੇਨਤੀ ਕਰਦਾ, ਇਹ ਜਿਹੜੀ ਇੰਡੀਕਾ ਚਲਾਉਣੀ ਸਿੱਖੀ ਨਾ, ਇਹਦੀਆਂ ਕਰਤੂਤਾਂ ਦਾ ਤੁਹਾਨੂੰ ਪਤਾ ਹੋਵੇਗਾ ਸਾਗਰ ਦਾ। ਇਹਨੂੰ ਝਬਾਲ ਪੈਟਰੋਲ ਪੰਪ ਤੇ ਇੰਨਾ ਛਿੱਤਰ ਵਰਿਆ ਸੀਗਾ ਜਿੰਨਾ ਰਹਿ ਰੱਬ ਦਾ ਨਾਂ। ਇਹਨੇ ਨਾ ਸਾਗਰ ਨੇ ਗੁਰੂ ਕਲਗੀਧਰ ਮਹਾਰਾਜ ਦੇ ਮਹਿਲ, ਉਹਨਾਂ ਦੀਆਂ ਧਰਮ ਸੁਪਤਨੀਆਂ ਦੇ ਪਰਥਾਏ ਭੱਦੀ ਸ਼ਬਦਾਵਲੀ ਬੋਲੀ ਸੀ ਸਟੇਜ ਤੇ, ਤੇ ਫਿਰ ਦੋਵੇਂ ਲੱਤਾਂ ਸਾਗਰ ਦੀਆਂ ਤੋੜੀਆਂ ਸੀਗੀਆਂ। ਇਹਦਾ ਉਹ ਹਸ਼ਰ ਕੀਤਾ ਵੀ ਪਤਾ ਨਹੀਂ ਕਿੰਨੇ ਸਾਲ ਇਹ ਮੰਜੇ ਤੇ ਪਿਆ ਰਿਹਾ ਸੀ। ਤੋ ਸਤਿਗੁਰੂ ਮਹਾਰਾਜ ਕਿਰਪਾ ਕਰੇ, ਇਹੋ ਜਿਹੀਆਂ ਚੀਜ਼ਾਂ ਨੂੰ ਪ੍ਰਮੋਟ ਘੱਟ ਹੀ ਕਰਿਆ ਕਰੋ। ਰਹਿਮਤ ਕਰੇ ਪਰਮਾਤਮਾ, ਕੋਈ ਚੰਗੀ ਚੀਜ਼ ਵਾਇਰਲ ਕਰੋ, ਕਰਨੀ ਹੈ ਤੇ। ਤਾਂ ਤੁਸੀਂ ਇੱਕ ਅੰਗੂਠਾ ਦੱਬਦੇ ਹੋ, ਅਗਲੇ ਦੇ ਅਕਾਊਂਟ ਵਿੱਚ ਹਜ਼ਾਰਾਂ ਰੁਪਈਆ ਤੁਰਿਆ ਜਾਂਦਾ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰੇ, ਚੰਗੀ ਚੀਜ਼ ਨੂੰ ਪ੍ਰਮੋਟ ਕਰੋ। ਆਓ, ਅੰਮ੍ਰਿਤਸਰ ਦੀ ਧਰਤੀ ਤੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੋਰਚਾ ਲੱਗਾ। ਆ ਜਿਹੜੇ ਸਾਡੇ ਬਹੁਤੇ ਪੰਥਕ ਚੈਨਲ ਸੀ ਨਾ, ਪੰਥਕ ਚੈਨਲ PTC ਵਾਲੇ, ਦੂਜੇ ਤੀਜੇ, ਉਹ ਨਹੀਂ ਉੱਥੇ ਗਏ। ਇਹਨਾਂ ਨੂੰ ਸਾਗਰ ਦੀ ਵਹੁਟੀ ਲੱਭ ਗਈ, ਇਹਨਾਂ ਆਪਣੇ ਚੈਨਲ ਤੇ ਚਲਾਈ, ਲੇਕਿਨ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਂ ਵਿਚਾਰੀ ਬੇਹੋਸ਼ ਹੋਈ ਡਿੱਗੀ, ਉਹ ਨਾ ਇਹਨਾਂ ਨੂੰ ਦਿਖੀ। ਤੋ ਸਤਿਗੁਰੂ ਮਹਾਰਾਜ ਕਿਰਪਾ ਕਰੇ, ਇਹ ਸਾਨੂੰ ਪਤਾ ਲੱਗਦਾ ਵੀ ਅੱਜ ਸਾਡਾ ਦਿਮਾਗ ਕਿੱਥੇ ਕੁ ਸੈੱਟ ਹੋਇਆ ਪਿਆ। ਸਤਿਗੁਰੂ ਰਹਿਮਤ ਕਰੇ ਮਹਾਰਾਜ, ਇਹ ਮੇਰੀ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ। ਇੱਥੇ ਤੇ ਇੱਕ ਨਾ 5-7 ਦਿਨ ਹੋ ਗਏ, ਇਹ ਹਫ਼ਤਾ ਹੀ ਹੋ ਗਿਆ, ਇੰਨਾ ਸਿਆਪਾ ਪਿਆ ਫੇਸਬੁੱਕ ਤੇ, ਅਹੇ ਸਾਗਰ ਦੀ ਵਹੁਟੀ ਇੰਡੀਕਾ ਚਲਾਉਣਾ ਸਿੱਖ ਗਈ। ਉਹ ਬੜਾ ਮੈਂ ਨਾ ਬੱਚਾ ਬੱਚਾ ਸ਼ੇਅਰ ਕਰਨ ਡਿਆ, ਪਤਾ ਨਹੀਂ ਉਹ ਕੀ ਚਲਾਉਣਾ ਸਿੱਖ ਗਈ। ਆ ਸਾਡੀਆਂ ਧੀਆਂ ਭੈਣਾਂ ਜਹਾਜ਼ ਚਲਾਉਂਦੀਆਂ। ਮੈਂ ਆਸਟ੍ਰੇਲੀਆ ਨੂੰ ਗਿਆ ਸੀਗਾ ਤੇ ਜਿਹੜੇ ਜਹਾਜ਼ ਵਿੱਚ ਅਸੀਂ ਬੈਠੇ ਸੀ, ਉਹਦੀ ਪਾਇਲਟ ਪੰਜਾਬੀ ਲੜਕੀ ਸੀ। ਉਹ ਸਾਡਾ ਪਹਿਰਾਵਾ ਵੇਖ ਕੇ ਮੁੜ ਕੇ ਸਾਡਾ ਸਿੰਗਾਪੁਰ ਦੇ ਵਿੱਚ ਸਟੇ ਸੀਗਾ, ਉਹ ਸਾਨੂੰ ਬਾਅਦ ਦੇ ਵਿੱਚ ਉਹ ਲੜਕੀ ਮਿਲੀ, ਉਹ ਪੰਜਾਬਣ ਸੀ। ਉਹ ਸਾਡੀਆਂ ਲੜਕੀਆਂ ਜਹਾਜ਼ ਚਲਾਉਂਦੀਆਂ, ਅਸੀਂ ਨਹੀਂ ਕਦੇ ਕਿਹਾ। ਉਹ ਸਾਗਰ ਦੀ ਵਹੁਟੀ ਇੰਡੀਕਾ ਮਾਡਲ ਚਲਾਉਣਾ ਸਿੱਖ ਗਈ ਹੈ, 2002 ਮਾਡਲ।
ਉਹ ਲੋਕਾਂ ਨੇ ਲਾਲਾ ਲਾਲਾ ਕਰਤੀ, ਬੱਲੇ ਬੱਲੇ। ਮੈਂ ਕਿਹਾ ਵੀ ਭਾਈ, ਚੰਗੀ ਗੱਲ ਨੂੰ ਕੋਈ ਪ੍ਰਮੋਟ ਨਹੀਂ ਕਰਦਾ। ਮੈਂ ਹੱਦ ਹੋ ਗਈ ਭਈ, ਸ਼ਰਮ ਆਉਂਦੀ, ਇੱਕ ਚਿੱਟੀ ਦਾੜ੍ਹੀ ਵਾਲਾ ਬਜ਼ੁਰਗ, ਉਹ ਦੋਵੇਂ ਜੀ ਵੀਡੀਓ ਪਾਉਣ ਡਿਆ ਫੇਸਬੁੱਕ ਤੇ, ਦੋਵੇਂ ਜੀ। ਉਹ ਆਪਣੀ ਨਾ ਲਾਗੇ ਬੈਠੀ ਘਰ ਵਾਲੀ ਨੂੰ ਦੱਸਣ ਡਿਆ ਵੀ ਸਾਗਰ ਦੀ ਵਹੁਟੀ ਤੇ ਇੰਡੀਕਾ ਚਲਾਉਣਾ ਸਿੱਖ ਗਈ ਤੇ ਤੂੰ ਨਹੀਂ ਕੁਝ ਸਿੱਖੀ। ਮੈਂ ਕਿਹਾ, ਬਾਬਾ, ਚਿੱਟਾ ਤੇਰਾ ਦਾੜ੍ਹਾ, ਇੱਕ ਵਾਲ ਕਾਲਾ ਵਿੱਚ ਹੈ ਨਹੀਂ, ਤੈਨੂੰ ਇਹ ਗੱਲ ਕਰਨ ਤੋਂ ਪਹਿਲੋਂ 100 ਵਾਰੀ ਸ਼ਰਮ ਆਉਣੀ ਚਾਹੀਦੀ ਸੀ। ਪਰ ਮੈਂ ਬੇਨਤੀ ਕਰਦਾ, ਇਹ ਜਿਹੜੀ ਇੰਡੀਕਾ ਚਲਾਉਣੀ ਸਿੱਖੀ ਨਾ, ਇਹਦੀਆਂ ਕਰਤੂਤਾਂ ਦਾ ਤੁਹਾਨੂੰ ਪਤਾ ਹੋਵੇਗਾ ਸਾਗਰ ਦਾ। ਇਹਨੂੰ ਝਬਾਲ ਪੈਟਰੋਲ ਪੰਪ ਤੇ ਇੰਨਾ ਛਿੱਤਰ ਵਰਿਆ ਸੀਗਾ ਜਿੰਨਾ ਰਹਿ ਰੱਬ ਦਾ ਨਾਂ। ਇਹਨੇ ਨਾ ਸਾਗਰ ਨੇ ਗੁਰੂ ਕਲਗੀਧਰ ਮਹਾਰਾਜ ਦੇ ਮਹਿਲ, ਉਹਨਾਂ ਦੀਆਂ ਧਰਮ ਸੁਪਤਨੀਆਂ ਦੇ ਪਰਥਾਏ ਭੱਦੀ ਸ਼ਬਦਾਵਲੀ ਬੋਲੀ ਸੀ ਸਟੇਜ ਤੇ, ਤੇ ਫਿਰ ਦੋਵੇਂ ਲੱਤਾਂ ਸਾਗਰ ਦੀਆਂ ਤੋੜੀਆਂ ਸੀਗੀਆਂ। ਇਹਦਾ ਉਹ ਹਸ਼ਰ ਕੀਤਾ ਵੀ ਪਤਾ ਨਹੀਂ ਕਿੰਨੇ ਸਾਲ ਇਹ ਮੰਜੇ ਤੇ ਪਿਆ ਰਿਹਾ ਸੀ। ਤੋ ਸਤਿਗੁਰੂ ਮਹਾਰਾਜ ਕਿਰਪਾ ਕਰੇ, ਇਹੋ ਜਿਹੀਆਂ ਚੀਜ਼ਾਂ ਨੂੰ ਪ੍ਰਮੋਟ ਘੱਟ ਹੀ ਕਰਿਆ ਕਰੋ। ਰਹਿਮਤ ਕਰੇ ਪਰਮਾਤਮਾ, ਕੋਈ ਚੰਗੀ ਚੀਜ਼ ਵਾਇਰਲ ਕਰੋ, ਕਰਨੀ ਹੈ ਤੇ। ਤਾਂ ਤੁਸੀਂ ਇੱਕ ਅੰਗੂਠਾ ਦੱਬਦੇ ਹੋ, ਅਗਲੇ ਦੇ ਅਕਾਊਂਟ ਵਿੱਚ ਹਜ਼ਾਰਾਂ ਰੁਪਈਆ ਤੁਰਿਆ ਜਾਂਦਾ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰੇ, ਚੰਗੀ ਚੀਜ਼ ਨੂੰ ਪ੍ਰਮੋਟ ਕਰੋ। ਆਓ, ਅੰਮ੍ਰਿਤਸਰ ਦੀ ਧਰਤੀ ਤੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੋਰਚਾ ਲੱਗਾ। ਆ ਜਿਹੜੇ ਸਾਡੇ ਬਹੁਤੇ ਪੰਥਕ ਚੈਨਲ ਸੀ ਨਾ, ਪੰਥਕ ਚੈਨਲ PTC ਵਾਲੇ, ਦੂਜੇ ਤੀਜੇ, ਉਹ ਨਹੀਂ ਉੱਥੇ ਗਏ। ਇਹਨਾਂ ਨੂੰ ਸਾਗਰ ਦੀ ਵਹੁਟੀ ਲੱਭ ਗਈ, ਇਹਨਾਂ ਆਪਣੇ ਚੈਨਲ ਤੇ ਚਲਾਈ, ਲੇਕਿਨ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਂ ਵਿਚਾਰੀ ਬੇਹੋਸ਼ ਹੋਈ ਡਿੱਗੀ, ਉਹ ਨਾ ਇਹਨਾਂ ਨੂੰ ਦਿਖੀ। ਤੋ ਸਤਿਗੁਰੂ ਮਹਾਰਾਜ ਕਿਰਪਾ ਕਰੇ, ਇਹ ਸਾਨੂੰ ਪਤਾ ਲੱਗਦਾ ਵੀ ਅੱਜ ਸਾਡਾ ਦਿਮਾਗ ਕਿੱਥੇ ਕੁ ਸੈੱਟ ਹੋਇਆ ਪਿਆ। ਸਤਿਗੁਰੂ ਰਹਿਮਤ ਕਰੇ ਮਹਾਰਾਜ, ਇਹ ਮੇਰੀ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ। ਇੱਥੇ ਤੇ ਇੱਕ ਨਾ 5-7 ਦਿਨ ਹੋ ਗਏ, ਇਹ ਹਫ਼ਤਾ ਹੀ ਹੋ ਗਿਆ, ਇੰਨਾ ਸਿਆਪਾ ਪਿਆ ਫੇਸਬੁੱਕ ਤੇ, ਅਹੇ ਸਾਗਰ ਦੀ ਵਹੁਟੀ ਇੰਡੀਕਾ ਚਲਾਉਣਾ ਸਿੱਖ ਗਈ। ਉਹ ਬੜਾ ਮੈਂ ਨਾ ਬੱਚਾ ਬੱਚਾ ਸ਼ੇਅਰ ਕਰਨ ਡਿਆ, ਪਤਾ ਨਹੀਂ ਉਹ ਕੀ ਚਲਾਉਣਾ ਸਿੱਖ ਗਈ। ਆ ਸਾਡੀਆਂ ਧੀਆਂ ਭੈਣਾਂ ਜਹਾਜ਼ ਚਲਾਉਂਦੀਆਂ। ਮੈਂ ਆਸਟ੍ਰੇਲੀਆ ਨੂੰ ਗਿਆ ਸੀਗਾ ਤੇ ਜਿਹੜੇ ਜਹਾਜ਼ ਵਿੱਚ ਅਸੀਂ ਬੈਠੇ ਸੀ, ਉਹਦੀ ਪਾਇਲਟ ਪੰਜਾਬੀ ਲੜਕੀ ਸੀ। ਉਹ ਸਾਡਾ ਪਹਿਰਾਵਾ ਵੇਖ ਕੇ ਮੁੜ ਕੇ ਸਾਡਾ ਸਿੰਗਾਪੁਰ ਦੇ ਵਿੱਚ ਸਟੇ ਸੀਗਾ, ਉਹ ਸਾਨੂੰ ਬਾਅਦ ਦੇ ਵਿੱਚ ਉਹ ਲੜਕੀ ਮਿਲੀ, ਉਹ ਪੰਜਾਬਣ ਸੀ। ਉਹ ਸਾਡੀਆਂ ਲੜਕੀਆਂ ਜਹਾਜ਼ ਚਲਾਉਂਦੀਆਂ, ਅਸੀਂ ਨਹੀਂ ਕਦੇ ਕਿਹਾ। ਉਹ ਸਾਗਰ ਦੀ ਵਹੁਟੀ ਇੰਡੀਕਾ ਮੱਟ ਚਲਾਉਣਾ ਸਿੱਖ ਗਈ ਹੈ, 2002 ਮਾਡਲ। ਉਹ ਲੋਕਾਂ ਨੇ ਲਾਲਾ ਲਾਲਾ ਕਰਤੀ, ਬੱਲੇ ਬੱਲੇ। ਮੈਂ ਕਿਹਾ ਵੀ ਭਾਈ, ਚੰਗੀ ਗੱਲ ਨੂੰ ਕੋਈ ਪ੍ਰਮੋਟ ਨਹੀਂ ਕਰਦਾ। ਮੈਂ ਹੱਦ ਹੋ ਗਈ ਭਈ, ਸ਼ਰਮ ਆਉਂਦੀ, ਇੱਕ ਚਿੱਟੀ ਦਾੜ੍ਹੀ ਵਾਲਾ ਬਜ਼ੁਰਗ, ਉਹ ਦੋਵੇਂ ਜੀ ਵੀਡੀਓ ਪਾਉਣ ਡਿਆ ਫੇਸਬੁੱਕ ਤੇ, ਦੋਵੇਂ ਜੀ। ਉਹ ਆਪਣੀ ਨਾ ਲਾਗੇ ਬੈਠੀ ਘਰ ਵਾਲੀ ਨੂੰ ਦੱਸਣ ਡਿਆ ਵੀ ਸਾਗਰ ਦੀ ਵਹੁਟੀ ਤੇ ਇੰਡੀਕਾ ਚਲਾਉਣਾ ਸਿੱਖ ਗਈ ਤੇ ਤੂੰ ਨਹੀਂ ਕੁਝ ਸਿੱਖੀ। ਮੈਂ ਕਿਹਾ, ਬਾਬਾ, ਚਿੱਟਾ ਤੇਰਾ ਦਾੜ੍ਹਾ, ਇੱਕ ਵਾਲ ਕਾਲਾ ਵਿੱਚ ਹੈ ਨਹੀਂ, ਤੈਨੂੰ ਇਹ ਗੱਲ ਕਰਨ ਤੋਂ ਪਹਿਲੋਂ 100 ਵਾਰੀ ਸ਼ਰਮ ਆਉਣੀ ਚਾਹੀਦੀ ਸੀ। ਪਰ ਮੈਂ ਬੇਨਤੀ ਕਰਦਾ, ਇਹ ਜਿਹੜੀ ਇੰਡੀਕਾ ਚਲਾਉਣੀ ਸਿੱਖੀ ਨਾ, ਇਹਦੀਆਂ ਕਰਤੂਤਾਂ ਦਾ ਤੁਹਾਨੂੰ ਪਤਾ ਹੋਵੇਗਾ ਸਾਗਰ ਦਾ। ਇਹਨੂੰ ਝਬਾਲ ਪੈਟਰੋਲ ਪੰਪ ਤੇ ਇੰਨਾ ਛਿੱਤਰ ਵਰਿਆ ਸੀਗਾ ਜਿੰਨਾ ਰਹਿ ਰੱਬ ਦਾ ਨਾਂ। ਇਹਨੇ ਨਾ ਸਾਗਰ ਨੇ ਗੁਰੂ ਕਲਗੀਧਰ ਮਹਾਰਾਜ ਦੇ ਮਹਿਲ, ਉਹਨਾਂ ਦੀਆਂ ਧਰਮ ਸੁਪਤਨੀਆਂ ਦੇ ਪਰਥਾਏ ਭੱਦੀ ਸ਼ਬਦਾਵਲੀ ਬੋਲੀ ਸੀ ਸਟੇਜ ਤੇ, ਤੇ ਫਿਰ ਦੋਵੇਂ ਲੱਤਾਂ ਸਾਗਰ ਦੀਆਂ ਤੋੜੀਆਂ ਸੀਗੀਆਂ। ਇਹਦਾ ਉਹ ਹਸ਼ਰ ਕੀਤਾ ਵੀ ਪਤਾ ਨਹੀਂ ਕਿੰਨੇ ਸਾਲ ਇਹ ਮੰਜੇ ਤੇ ਪਿਆ ਰਿਹਾ ਸੀ। ਤੋ ਸਤਿਗੁਰੂ ਮਹਾਰਾਜ ਕਿਰਪਾ ਕਰੇ, ਇਹੋ ਜਿਹੀਆਂ ਚੀਜ਼ਾਂ ਨੂੰ ਪ੍ਰਮੋਟ ਘੱਟ ਹੀ ਕਰਿਆ ਕਰੋ। ਰਹਿਮਤ ਕਰੇ ਪਰਮਾਤਮਾ, ਕੋਈ ਚੰਗੀ ਚੀਜ਼ ਵਾਇਰਲ ਕਰੋ, ਕਰਨੀ ਹੈ ਤੇ। ਤਾਂ ਤੁਸੀਂ ਇੱਕ ਅੰਗੂਠਾ ਦੱਬਦੇ ਹੋ, ਅਗਲੇ ਦੇ ਅਕਾਊਂਟ ਵਿੱਚ ਹਜ਼ਾਰਾਂ ਰੁਪਈਆ ਤੁਰਿਆ ਜਾਂਦਾ ਹੈ। ਸਤਿਗੁਰੂ ਮਹਾਰਾਜ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।